ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਾਣਾਂਗੇ ਜੀ ਵੀਡੀਓ ਦੇ ਅਗਲੇ ਪਾਰਟ ਦੇ ਵਿੱਚ। ਪਹਿਲੇ ਪਾਰਟ ਦੇ ਵਿੱਚ ਤੁਸੀਂ ਜਾਣਿਆ ਕਿ ਗਲਾ ਪਿੱਛੇ ਜਾਂਦਾ ਤਾਂ ਆਪਾਂ ਕੀ ਕਰ ਸਕਦੇ ਹਾਂ, ਜੇ ਆਰਮ ਹੋਲ ਤੇ ਗਲੇ ਦੇ ਸੈਂਟਰ ਦੇ ਵਿੱਚ ਇੱਥੇ ਫਲਫੀਪਣ ਆਉਂਦਾ ਤਾਂ ਆਪਾਂ ਕੀ ਕਰ ਸਕਦੇ ਹਾਂ, ਠੀਕ ਹੈ ਜੀ। ਹੁਣ ਅੱਜ ਦੇ ਪਾਰਟ ਦੇ ਵਿੱਚ ਆਪਾਂ ਇਹ ਜਾਣਾਂਗੇ, ਆਪਣਾ ਬਾਡੀ ਟੈਕਸਚਰ ਕੁਛ ਇਸ ਤਰੀਕੇ ਨਾਲ ਹੁੰਦਾ ਲੇਡੀਜ਼ ਦਾ, ਠੀਕ ਹੈ ਜੀ। ਆਪਾਂ ਪਲੇਟ ਪਾਉਣੀਆਂ ਸਿੱਖਾਂਗੇ ਕਿ ਪਲੇਟ ਕਿਵੇਂ ਨਾਪਣੀ ਹੈ। ਤੁਸੀਂ ਬਾਡੀ ਦੇ ਇਸ ਤਰੀਕੇ ਨਾਲ ਕਰਕੇ ਮੋਢੇ ਦੇ ਉੱਪਰੋਂ ਇੰਚੀ ਟੇਪ ਰੱਖਣਾ ਹੈ। ਹੁਣ ਇਹ ਸਾਈਜ਼ ਛੋਟਾ ਹੈ, ਤੁਸੀਂ ਪਲੀਜ਼ ਸਮਝਣ ਦੀ ਕੋਸ਼ਿਸ਼ ਕਰਿਓ ਕਿ ਮੈਂ ਤੁਹਾਨੂੰ ਕੀ ਸਮਝਾਉਣਾ ਚਾਹੁੰਦੀ ਹਾਂ। ਤੁਸੀਂ ਆਪਣਾ ਇਸ ਤਰੀਕੇ ਦੇ ਨਾਲ ਇੰਚੀ ਟੇਪ ਰੱਖਣਾ ਹੈਗਾ, ਠੀਕ ਹੈ ਜੀ। ਤੇ ਜਿੱਥੇ ਆਪਣੀ ਬ੍ਰੈਸਟ ਦਾ ਸੈਂਟਰ ਆ ਰਿਹਾ, ਉਸ ਤੋਂ ਥੋੜਾ ਜਿਹਾ ਨੀਚੇ, ਕਿੰਨਾ ਨੀਚੇ? ਲਗਭਗ ਡੇਢ ਤੋਂ ਦੋ ਇੰਚ ਨੀਚੇ, ਬ੍ਰੈਸਟ ਦੇ ਸੈਂਟਰ ਤੋਂ ਲਗਭਗ ਪੌਣੇ ਦੋ ਇੰਚ ਨੀਚੇ ਆਪਾਂ ਜਾਵਾਂਗੇ। ਕਿਸੇ ਦਾ ਦਸ ਇੰਚ ਆਊਗਾ, ਕਿਸੇ ਦਾ ਗਿਆਰਾਂ ਇੰਚ ਆਊਗਾ, ਕਿਸੇ ਦਾ ਬਾਰਾਂ ਆਊਗਾ, ਬਹੁਤ ਜ਼ਿਆਦਾ ਹੈਵੀ ਸਾਈਜ਼ ਦੇ ਵਿੱਚ ਤੇਰਾਂ ਤੱਕ ਵੀ ਚਲਾ ਜਾਂਦਾ, ਠੀਕ ਹੈ ਜੀ। ਇਸ ਤੋਂ ਅੱਗੇ ਵੀ ਹੋ ਸਕਦਾ ਜਿਹੜੇ ਬਹੁਤ ਜ਼ਿਆਦਾ ਪਲੱਸ ਸਾਈਜ਼ ਹੈ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਇੰਚੀ ਟੇਪ ਰੱਖਾਂਗੇ ਬਾਡੀ ਦੇ ਉੱਪਰ ਤੇ ਉਹਨਾਂ ਦੀ ਬ੍ਰੈਸਟ ਦੇ ਸੈਂਟਰ ਤੋਂ ਬਿਲਕੁਲ ਨੀਚੇ ਆਪਾਂ ਇੱਕ ਅੰਦਾਜ਼ਾ ਲਗਾ ਲਾਂਗੇ ਕਿ ਆਪਣਾ ਦਸ ਆ ਰਿਹਾ, ਗਿਆਰਾਂ ਆ ਰਿਹਾ, ਜਿੰਨਾ ਵੀ ਆ ਰਿਹਾ ਉਹਦੇ ਵਿੱਚ ਅੱਧਾ ਇੰਚ ਮਾਰਜਨ ਪਲੱਸ ਕਰਕੇ ਆਪਾਂ ਪਲੇਟ ਦੇ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਤੇ ਸੋ ਜਿਹੜਾ ਹੈਗਾ ਇਹਨਾਂ ਦੋਹਾਂ ਦੇ, ਜਿਵੇਂ ਕਿ ਮੰਨ ਕੇ ਚੱਲੋ ਕਿ ਆਪਾਂ ਸੈਂਟਰ ਦਾ ਨਿਸ਼ਾਨ ਇੱਥੇ ਲਗਾ ਲਿਆ ਨੀਚੇ ਕਰਕੇ, ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਕਮਰ ਦਾ ਜਿਹੜਾ ਨਿਸ਼ਾਨ ਆਪਾਂ ਨਾਪਦੇ ਹਾਂ, ਠੀਕ ਹੈ ਜੀ, ਉਹ ਕਿੱਥੇ ਕਰਕੇ ਕਰਨਾ? ਉਹ ਜਿਹੜਾ ਹੈਗਾ ਕਿ ਮੰਨ ਲਓ ਕਿ ਆਪਣੀ ਬ੍ਰੈਸਟ ਉੱਪਰ ਨੂੰ ਉੱਭਰੀ ਹੁੰਦੀ ਹੈ ਤੇ ਉੱਪਰ ਹੀ ਜਿਹੜਾ ਹੈਗਾ ਆਪਣਾ ਇਸ ਤਰੀਕੇ ਨਾਲ ਪਲੇਟ ਦਾ ਨਿਸ਼ਾਨ ਆ ਜਾਊਗਾ। ਤੇ ਜਦੋਂ ਆਪਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਇੰਚ ਟੇਪ ਰੱਖਦੇ ਹਾਂ, ਸਾਰੀ ਬ੍ਰੈਸਟ ਖਤਮ ਤੋਂ ਹੋਣ ਤੋਂ ਬਾਅਦ ਨੀਚੇ ਇਸ ਤਰੀਕੇ ਨਾਲ ਫੋਲਡ ਕਰਕੇ ਐਂ ਲੈ ਜਾਣਾ ਇੰਚ ਟੇਪ, ਤੇ ਜਿੱਥੇ ਬ੍ਰੈਸਟ ਦਾ ਏਰੀਆ ਸਾਰਾ ਖਤਮ ਹੋ ਜਾਂਦਾ ਉੱਥੇ ਜਾ ਕੇ ਆਪਾਂ ਕਮਰ ਦਾ ਨਿਸ਼ਾਨ ਲਗਾਵਾਂਗੇ। ਹੁਣ ਇਹ ਵੀ ਨਿਸ਼ਾਨ ਹੈਗਾ ਜਿਹੜਾ ਕਿਸੇ ਦੇ ਤਾਂ ਜਿਹੜਾ ਹੈਗਾ ਮੰਨ ਕੇ ਚੱਲੋ ਕਿ ਆਰਮ ਹੋਲ ਦੀ ਕਾਟ ਤੋਂ ਆਰਮ ਹੋਲ ਦੀ ਕਾਟ ਤੋਂ ਨੀਚੇ ਕਿਸੇ ਦੇ ਛੇ ਇੰਚ ਆਊਗਾ, ਕਿਸੇ ਦੇ ਸਾਢੇ ਪੰਜ ਆਊਗਾ, ਪੰਜ ਆਊਗਾ, ਸਾਢੇ ਛੇ ਆਊਗਾ, ਸੱਤ ਵੀ ਆਊਗਾ, ਠੀਕ ਹੈ ਜੀ। ਅਲੱਗ-ਅਲੱਗ ਹੈਵੀ ਸਾਈਜ਼, ਕਿਉਂਕਿ ਇੱਥੋਂ ਲੈ ਕੇ ਇੱਥੋਂ ਤੱਕ ਦੀ ਲੈਂਥ ਹੈ ਜਿਹੜੀ ਉਹ ਸਾਰੇ ਪਰਸਨ ਦੀ ਅਲੱਗ-ਅਲੱਗ ਹੁੰਦੀ ਹੈ, ਤੇ ਇੱਥੋਂ ਜਿਹੜਾ ਬ੍ਰੈਸਟ ਏਰੀਆ ਇਹ ਵੀ ਸਾਰਿਆਂ ਦਾ ਅਲੱਗ-ਅਲੱਗ ਹੁੰਦਾ। ਸੋ ਇਸ ਕਰਕੇ ਜਿਹੜਾ ਕਮਰ ਦਾ ਨਾਪ ਹੈਗਾ ਜਾਂ ਪਲੇਟਾਂ ਦੇ ਨਿਸ਼ਾਨ ਹੈਗੇ ਆ, ਇਹ ਵੀ ਸਾਰਿਆਂ ਦੇ ਅਲੱਗ-ਅਲੱਗ ਹੋਣਗੇ। ਸੈਂਟਰ ਗੈਪ ਵੀ ਜਿਹੜਾ ਹੈਗਾ ਤੁਸੀਂ ਆਪਣੇ ਹਿਸਾਬ ਨਾਲ ਸੈੱਟ ਕਰ ਲੈਣਾ ਹੈਗਾ ਕਿ ਹੈਵੀ ਸਾਈਜ਼ ਦੇ ਵਿੱਚ ਸੈਂਟਰ ਗੈਪ ਨੌ ਇੰਚ, ਦਸ ਇੰਚ ਤੱਕ ਵੀ ਚਲਾ ਜਾਂਦਾ। ਜਿਹੜੇ ਨਾਰਮਲ ਜਿਹੇ ਸਾਈਜ਼ ਆ, ਜਿਹੜੇ ਚੈਸਟ ਸਾਈਜ਼ ਜਿਨ੍ਹਾਂ ਦਾ ਹੈਗਾ ਵੀਹ, ਇੱਕੀ, ਬਾਈ ਲਗਭਗ, ਉਹਨਾਂ ਦਾ ਸੈਂਟਰ ਗੈਪ ਹੈ ਜਿਹੜਾ ਉਹ ਅੱਠ ਇੰਚ ਹੁੰਦਾ। ਜਿਹੜੇ ਇਸ ਤੋਂ ਥੱਲੇ ਦੇ ਤਿੰਨ ਚਾਰ ਸਾਈਜ਼ ਹੈਗੇ ਆ, ਉਹਨਾਂ ਦੇ ਵਿੱਚ ਸਾਢੇ ਸੱਤ ਆ ਜਾਂਦਾ। ਉਸ ਤੋਂ ਨੀਚੇ ਦੇ ਜਿਹੜੇ ਦੋ ਤਿੰਨ ਸਾਈਜ਼ ਹੈਗੇ ਆ, ਉਹਨਾਂ ਦੇ ਵਿੱਚ ਸੱਤ ਇੰਚ ਆ ਜਾਂਦਾ। ਠੀਕ ਹੈ ਜੀ। ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਆਪਾਂ ਸੈੱਟ ਕਰਨਾ ਹੈਗਾ। ਸੋ ਜਿਹੜਾ ਹੈਗਾ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ ਕਿ ਆਪਾਂ ਕਿਸੇ ਵੀ ਗੱਲ ਦੇ ਉੱਪਰ ਰੱਟਾ ਨਹੀਂ ਮਾਰ ਸਕਦੇ, ਆਪਾਂ ਬਾਡੀ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈਗੀ ਹੈ। ਠੀਕ ਹੈ ਜੀ। ਇਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ। ਜਿਵੇਂ ਕਿ ਐਗਜ਼ਾਮਪਲ ਕਿ ਮੈਂ ਮੈਥ ਦੇ ਜਿਵੇਂ ਆਪਾਂ ਸਮ ਕਰਦੇ ਹੁੰਦੇ ਆ ਤੇ ਆਪਾਂ ਨੂੰ ਸਾਰੇ ਇਹ ਕਹਿੰਦੇ ਕਿ ਫਾਰਮੂਲਾ ਤਾਂ ਤੁਸੀਂ ਰੱਟਾ ਮਾਰ ਕੇ ਯਾਦ ਰੱਖ ਸਕਦੇ ਹੋ, ਪਰ ਜਿਹੜੇ ਉਸ ਫਾਰਮੂਲੇ ਦੇ ਨਾਲ ਜਿਹੜਾ ਸਵਾਲ ਨੂੰ ਹੱਲ ਕਰਨਾ ਉਹ ਆਪਾਂ ਇੱਕ ਸਮਝ ਕੇ ਕਰਨਾ ਹੈਗਾ। ਉਸੇ ਤਰੀਕੇ ਦੇ ਨਾਲ ਜਿਹੜੇ ਹੈਗੇ ਆ ਇਹ ਸਾਰੇ ਆਪਾਂ ਫਾਰਮੂਲੇ ਜਿਹੜੇ ਹੈਗੇ ਆ ਤੁਹਾਨੂੰ ਮੈਂ ਦੱਸ ਰਹੀ ਹਾਂ ਕਿ ਇਸ ਤਰੀਕੇ ਨਾਲ ਇੰਚੀ ਟੇਪ ਰੱਖਣਾ, ਇੱਥੋਂ ਤੱਕ ਨਾਪਣਾ। ਇਹ ਚੀਜ਼ਾਂ ਤੁਸੀਂ ਯਾਦ ਰੱਖ ਸਕਦੇ ਹੋ, ਪਰ ਤੁਹਾਨੂੰ ਮੌਕੇ ਤੇ ਨਾਪਣਾ ਪੈਣਾ ਹੈ, ਤੁਹਾਨੂੰ ਬਾਡੀ ਨੂੰ ਸਮਝਣਾ ਪੈਣਾ। ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਹੈਗਾ ਨਾਪ ਮੇਰੇ ਕੋਲੇ ਜਿਵੇਂ ਕਿ ਪਲੇਟ ਦਾ ਨਿਸ਼ਾਨ ਲਗਾਉਣਾ ਹੈਗਾ ਤਾਂ ਆਪਾਂ ਅਗਲੇ ਪੱਲੇ ਤੋਂ ਹੀ ਇੱਥੋਂ ਹੀ ਨਾਪਾਂਗੇ, ਪਿਛਲੇ ਪੱਲੇ ਤੋਂ ਨਹੀਂ ਨਾਪਾਂਗੇ। ਠੀਕ ਹੈ। ਇਸ ਤਰੀਕੇ ਦੇ ਨਾਲ ਕਰਕੇ ਆਪਾਂ ਸਾਢੇ ਬਾਰਾਂ ਇੰਚ ਦੇ ਉੱਪਰ ਨਿਸ਼ਾਨ ਲਗਾਵਾਂਗੇ, ਕਿਉਂਕਿ ਮੇਰੇ ਇਸ ਕਮੀਜ਼ ਦਾ ਨਾਪ ਹੈ ਜਿਹੜਾ ਉਹ ਡਾਊਨ ਬਾਰਾਂ ਇੰਚ ਪਲੇਟ ਹੈ। ਅੱਧਾ ਇੰਚ ਮਾਰਜਨ ਪਲੱਸ ਕਰਦੇ ਹੋਏ ਸਾਢੇ ਬਾਰਾਂ ਦੇ ਉੱਪਰ ਮੈਂ ਨਿਸ਼ਾਨ ਲਗਾ ਦਿੱਤਾ। ਸੋ ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਤੁਸੀਂ ਵੀ ਇਸ ਫਾਰਮੂਲੇ ਨੂੰ ਫੋਲੋ ਕਰਦੇ ਹੋਏ ਨਿਸ਼ਾਨ ਜਿਹੜੇ ਹੈਗੇ ਆ ਉਹ ਲਗਾ ਲੈਣੇ ਆ। ਸੈਂਟਰ ਗੈਪ ਹੈ ਜਿਹੜਾ ਮੇਰੇ ਕੋਲੇ ਜਿਹੜਾ ਉਹ ਅੱਠ ਇੰਚ ਹੈ, ਅੱਠ ਦਾ ਹਾਫ ਹੈ ਜਿਹੜਾ ਆਪਾਂ ਚਾਰ ਇੰਚ ਦੇ ਉੱਪਰ ਨਿਸ਼ਾਨ ਲਗਾ ਦਿੱਤਾ। ਠੀਕ ਹੈ ਜੀ। ਹੁਣ ਇੱਥੇ ਗੱਲ ਕਰਦੇ ਹਾਂ ਆਪਾਂ ਕਿ ਜਿਹੜੀ ਹੈਗੀ ਹੈ ਇੱਥੇ ਟ੍ਰਾਇੰਗਲ ਬਣਦੀ ਹੈ, ਉਹ ਆਪਾਂ ਕਿਵੇਂ ਜਾਣੀਏ ਕਿ ਇਹ ਵੱਡੀ ਬਣਾਈਏ ਜਾਂ ਛੋਟੀ ਬਣਾਈਏ। ਮੋਟਾ ਜਿਹਾ ਮੈਥਡ ਹੈ ਕਿ ਜੇ ਤਾਂ ਛੋਟਾ ਸਾਈਜ਼ ਹੈ ਤਾਂ ਟ੍ਰਾਇੰਗਲ ਛੋਟੀ ਹੋਊਗੀ, ਜੇ ਨਾਰਮਲ ਸਾਈਜ਼ ਹੈ ਟ੍ਰਾਇੰਗਲ ਨਾਰਮਲ ਹੋਊਗੀ, ਜੇ ਹੈਵੀ ਸਾਈਜ਼ ਆ ਤਾਂ ਉਹਦੇ ਵਿੱਚ ਟ੍ਰਾਇੰਗਲ ਵੱਡੀ ਹੋਊਗੀ। ਸੋ ਜਿਹੜਾ ਹੈਗਾ ਇੱਕੀ ਬਾਈ ਦੇ ਸਾਈਜ਼ ਆ ਜਿਹੜਾ ਵੀਹ, ਇੱਕੀ, ਬਾਈ ਲਗਭਗ, ਠੀਕ ਹੈ ਜੀ, ਤੇ ਇਹਨਾਂ ਦੇ ਵਿੱਚ ਜਿਹੜੀ ਟ੍ਰਾਇੰਗਲ ਹੈਗੀ ਆ ਉਹ ਦੋ ਇੰਚ ਦੇ ਗੈਪ ਵਾਲੀ ਬਣਦੀ ਹੈਗੀ ਹੈ। ਤੇ ਇਸ ਤਰੀਕੇ ਦੇ ਨਾਲ ਜਿਹੜਾ ਹੈਗਾ ਇੱਕ ਨਿਸ਼ਾਨ ਆਪਾਂ ਦੋ ਇੰਚ ਦੇ ਉੱਪਰ ਲਗਾ ਦਿੱਤਾ। ਇਸ ਨਿਸ਼ਾਨ ਦਾ ਤੇ ਇਸ ਨਿਸ਼ਾਨ ਦਾ ਦੋ ਇੰਚ ਦਾ ਫਰਕ ਹੈ। ਇਹਦੇ ਸੰਨ 'ਚ ਆਪਾਂ ਇੱਕ ਸੈਂਟਰ ਦਾ ਮਾਰਕ ਕਰਾਂਗੇ ਸੈਂਟਰ। ਇਸ ਤੋਂ ਬਾਅਦ ਆਪਾਂ ਇੱਧਰ ਨੂੰ ਆਪਾਂ ਦੋ ਇੰਚ ਨਹੀਂ ਜਾਣਾ, ਇੱਧਰ ਨੂੰ ਆਪਾਂ ਪੌਣੇ ਦੋ ਇੰਚ ਦੇ ਉੱਪਰ ਨਿਸ਼ਾਨ ਲਗਾਵਾਂਗੇ। ਤੁਸੀਂ ਵੀ ਇਸੇ ਤਰੀਕੇ ਦੇ ਨਾਲ ਜੇ ਤੁਸੀਂ ਇੱਧਰਲੀ ਸਾਈਡ ਨੂੰ ਢਾਈ ਲਗਾ ਰਹੇ ਹੋ ਤਾਂ ਇੱਧਰਲੀ ਸਾਈਡ ਨੂੰ ਸਵਾ ਦੋ ਰੱਖਣਾ, ਠੀਕ ਹੈ ਜੀ। ਜੇ ਇਸੇ ਤਰੀਕੇ ਦੇ ਨਾਲ ਮੰਨ ਲਓ ਕਿ ਇੱਕ ਇੰਚ ਦਾ ਚੌਥਾ ਹਿੱਸਾ ਘੱਟ ਕਰਕੇ ਉੱਪਰ ਨਿਸ਼ਾਨ ਲਗਾਉਣਾ, ਤੁਸੀਂ ਇੱਥੇ ਜਿੰਨਾ ਵੀ ਗੈਪ ਲਾਇਆ ਉਹਦੇ ਸੈਂਟਰ 'ਚ ਇੱਕ ਨਿਸ਼ਾਨ ਲਗਾਉਣਾ, ਜਿੰਨਾ ਵੀ ਤੁਸੀਂ ਟੋਟਲ ਗੈਪ ਲਿਆ ਉਹਦੇ ਸੈਂਟਰ ਦਾ ਨਿਸ਼ਾਨ, ਤੇ ਉਹਦੇ ਉੱਪਰ ਨੂੰ ਤੁਸੀਂ ਇਸ ਗੈਪ ਤੋਂ ਇੱਕ ਇੰਚ ਦਾ ਚੌਥਾ ਹਿੱਸਾ ਘੱਟ ਕਰਕੇ ਨਿਸ਼ਾਨ ਜਿਹੜਾ ਹੈਗਾ ਇਹਨੂੰ ਲਗਾ ਦੇਣਾ। ਇਸ ਤੋਂ ਬਾਅਦ ਜਿਹੜਾ ਹੈਗਾ ਇਹਨੂੰ ਆਪਾਂ ਜਿਹੜਾ ਤੀਰੇ ਦੇ ਬਰਾਬਰ ਵਾਲਾ ਨਿਸ਼ਾਨ ਹੈਗਾ, ਇਹਦੇ ਨਾਲ ਇਹਨੂੰ ਆਪਾਂ ਮੈਚ ਕਰ ਦਵਾਂਗੇ ਇਸ ਤਰੀਕੇ ਦੇ ਨਾਲ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈਗਾ ਕਮਰ ਦਾ ਨਿਸ਼ਾਨ ਹੈ, ਇੱਥੇ ਮੇਰਾ ਵਿਦ ਮਾਰਜਨ, ਕਿਉਂਕਿ ਇੱਥੇ ਜਿਹੜਾ ਹੈਗਾ ਅੱਧਾ ਇੰਚ ਮਾਰਜਨ ਚਲਾ ਜਾਊਗਾ ਜਦੋਂ ਆਪਾਂ ਬਾਜੂ ਨੂੰ ਅਟੈਚ ਕਰਾਂਗੇ, ਠੀਕ ਹੈ ਜੀ। ਵਿਦ ਮਾਰਜਨ ਜਿਹੜਾ ਹੈਗਾ ਮੇਰੇ ਕੋਲੇ ਉਹ ਸਾਢੇ ਛੇ ਇੰਚ ਦਾ ਜਿਹੜਾ ਹੈਗਾ ਕਮਰ ਤੇ ਨਾਪ ਆ ਰਿਹਾ। ਇਸ ਤੋਂ ਬਾਅਦ ਸਾਢੇ ਛੇ ਤੋਂ ਬਾਅਦ ਇੱਕ ਇੰਚ ਆਪਾਂ ਇੱਕ ਹੋਰ ਨਿਸ਼ਾਨ ਲਗਾਵਾਂਗੇ ਨੀਚੇ। ਹੁਣ ਇਹ ਨਿਸ਼ਾਨ ਕਿਉਂ ਲਗਾਇਆ? ਇਹ ਨਿਸ਼ਾਨ ਲਗਾਇਆ ਹੈਗਾ ਆਪਾਂ ਕਮਰ ਵਾਲੀ ਸਾਈਡ ਵਾਲੀ ਪਲੇਟ, ਇਹਨੂੰ ਸਿੱਧਾ ਨਿਸ਼ਾਨ ਇਸ ਤਰੀਕੇ ਨਾਲ ਮੈਚ ਕਰਾਂਗੇ ਤੇ ਇਹ ਆਪਣੀ ਕਮਰ ਵਾਲੀ ਸਾਈਡ ਵਾਲੀ ਪਲੇਟ ਹੈ ਜਿਹੜੀ ਇਹ ਬਣ ਕੇ ਰੈਡੀ ਹੋ ਗਈ, ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਜਿਹੜੀ ਹੈਗੀ ਆ ਮੇਰੇ ਕੋਲੇ ਜਿਹੜੀ ਪਲੇਟ ਦੀ ਲੈਂਥ ਹੈਗੀ ਆ ਉਹ ਸਾਢੇ ਛੇ ਇੰਚ ਹੈ। ਹੁਣ ਇੱਥੇ ਆਪਾਂ ਸਮਝਾਂਗੇ ਕਿ ਪਲੇਟ ਦੀ ਲੈਂਥ ਹੈ ਜਿਹੜੀ, ਇਹਨੂੰ ਆਪਾਂ ਕਿਸ ਤਰੀਕੇ ਦੇ ਨਾਲ ਜਾਣੀਏ ਕਿ ਆਪਾਂ ਪਲੇਟ ਦੀ ਲੈਂਥ ਇਹ ਕਿੰਨੀ ਰੱਖਣੀ ਹੈ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਆਪਣਾ ਮੈਥਡ ਯੂਜ਼ ਨਹੀਂ ਕਰ ਸਕਦੇ, ਕੋਈ ਆਪਣੇ ਦਿਮਾਗ ਤੋਂ ਅਟੇ ਸਟੇ ਨਾਲ ਨਿਸ਼ਾਨੀ ਨਹੀਂ ਲਾ ਸਕਦੇ। ਇਹਦੇ ਵਿੱਚ ਆਪਾਂ ਇਹ ਦੇਖਣਾ ਹੈ ਕਿ ਜਿਸ ਪਰਸਨ ਦਾ, ਚਾਹੇ ਤੁਸੀਂ ਆਪਣਾ ਚਾਹੇ ਆਪਣੇ ਕਿਸੇ ਕਸਟਮਰ ਦਾ ਜਾਂ ਫੈਮਿਲੀ ਮੈਂਬਰ ਦਾ, ਕਿਸੇ ਦਾ ਵੀ ਸੂਟ ਰੈਡੀ ਕਰ ਰਹੇ ਆ, ਤੁਸੀਂ ਉਹ ਦੇਖਣਾ ਹੈ ਕਿ ਉਹਨਾਂ ਦੇ ਪੇਟ ਦਾ ਜਿਹੜਾ ਸਾਈਜ਼ ਹੈਗਾ ਉਹ ਨਾਰਮਲ ਹੈ, ਠੀਕ ਹੈ ਜੀ। ਜੇ ਤਾਂ ਉਹਨਾਂ ਦਾ ਸਾਈਜ਼ ਹੈ ਜਿਹੜਾ ਪੇਟ ਦਾ ਬਿਲਕੁਲ ਹੀ ਅੰਦਰ ਹੈ, ਠੀਕ ਹੈ, ਫਿਰ ਤਾਂ ਤੁਸੀਂ ਜਿਹੜਾ ਹੈਗਾ ਸੱਤ ਤੇ ਨਿਸ਼ਾਨੀ ਲਗਾ ਸਕਦੇ ਆ, ਬਿਲਕੁਲ ਸਲਿਮ ਆ ਤਾਂ, ਠੀਕ ਹੈ ਜੀ। ਜੇ ਤੁਹਾਡਾ ਪੇਟ ਹੈ ਜਿਹੜਾ ਉਹ ਨਾਰਮਲ ਸਾਈਜ਼ ਦੇ ਵਿੱਚ ਆਉਂਦਾ, ਠੀਕ ਹੈ ਜੀ, ਤੇ ਉਹਦੇ ਵਿੱਚ ਜਿਹੜਾ ਹੈਗਾ ਆਪਾਂ ਪਲੇਟ ਦੀ ਲੈਂਥ ਹੈਗੀ ਹੈ ਜਿਹੜੀ ਉਹ ਸਾਢੇ ਛੇ ਇੰਚ ਕਰ ਸਕਦੇ ਹਾਂ। ਪਰ ਜੇ ਤੁਹਾਡਾ ਪੇਟ ਹੈ ਜਿਹੜਾ ਬਹੁਤ ਜ਼ਿਆਦਾ ਉੱਭਰਿਆ ਹੋਇਆ, ਵੀ ਉੱਪਰ ਵਾਲੀ ਬਾਡੀ ਹੈ ਜਿਹੜੀ ਤੁਹਾਡੀ ਉਹ ਸਲਿਮ ਹੈ, ਨੀਚੇ ਜਿਹੜਾ ਹੈਗਾ ਇਕੱਲਾ ਪਾਰਟ ਪੇਟ ਵਾਲਾ ਹੀ ਜਿਹੜਾ ਵੱਡਾ ਹੈਗਾ, ਤੇ ਇਹਦੇ ਵਿੱਚ ਜਿਹੜਾ ਹੈਗਾ ਤੁਸੀਂ ਪਲੇਟ ਦੀ ਲੈਂਥ ਹੈਗੀ ਹੈ ਜਿਹੜੀ ਉਹ ਛੇ ਇੰਚ ਕਰ ਦੇਣੀ ਹੈ, ਕਿਉਂਕਿ ਲੰਬੇ ਪਲੇਟ ਫਿਰ ਪੇਟ ਨੂੰ ਜਿਹੜਾ ਹੈਗਾ ਕੱਸ ਇੱਥੋਂ ਜਾਣੀ ਕਿ ਇੱਥੋਂ ਲੈ ਕੇ ਤੇ ਫਿਰ ਜਾਣੀ ਕਿ ਇੱਥੋਂ ਤੱਕ ਆ ਜਾਊਗਾ, ਹਾਫ ਇੱਥੋਂ ਤੱਕ ਹੋ ਜਾਊਗਾ, ਛੇ ਇੰਚ ਇੱਥੋਂ ਤੱਕ ਹੋ ਜਾਊਗਾ। ਜੇ ਤੁਸੀਂ ਵੱਡੇ ਪੇਟ ਦੇ ਵਿੱਚ ਸੱਤ ਇੰਚ ਨਿਸ਼ਾਨ ਲਗਾ ਦਿੰਦੇ ਹੋ, ਮੰਨ ਕੇ ਇੱਥੋਂ ਚੱਲ ਇੱਥੋਂ ਤੱਕ ਆ ਗਈ, ਇੱਥੇ ਪੇਟ ਦਾ ਏਰੀਆ ਆਊਗਾ, ਇੱਥੇ ਵੀ ਘੁੱਟਣ ਮਹਿਸੂਸ ਹੋਊਗੀ ਤੁਹਾਨੂੰ, ਫਿਰ ਨਾਲ ਬਰਾਬਰ ਦੂਜਾ ਪਲੇਟ ਆ ਉਹ ਵੀ ਇਸੇ ਸਾਈਜ਼ ਤੇ ਆਊਗਾ ਤੇ ਇਸੇ ਸਾਈਜ਼ ਦੇ ਬਰਾਬਰ ਫਿਰ ਬੈਕ ਵਾਲੀਆਂ ਪਲੇਟਾਂ ਆਉਣਗੀਆਂ ਤੇ ਤੁਹਾਡੇ ਪੇਟ ਨੂੰ ਜਿਹੜਾ ਕਾਫੀ ਸਾਰਾ ਖਿਚਾਵ ਜਿਹੜਾ ਹੈਗਾ ਮਹਿਸੂਸ ਹੋਊਗਾ ਤੇ ਪੇਟ ਜਿਹੜਾ ਹੈਗਾ ਤੁਹਾਡਾ ਸਹੀ ਪਰਫੈਕਟ ਫਿਟਿੰਗ ਦੇ ਵਿੱਚ ਜਿਹੜਾ ਹੈਗਾ ਨਹੀਂ ਆਊਗਾ। ਸੋ ਪਲੇਟ ਦੀ ਲੈਂਥ ਹੈਗੀ ਹੈ ਜਿਹੜੀ ਤੁਸੀਂ ਆਪਣੇ ਪੇਟ ਨੂੰ ਧਿਆਨ ਦੇ ਵਿੱਚ ਰੱਖ ਕੇ ਲਗਾਉਣੀ ਆ। ਬਹੁਤ ਜ਼ਿਆਦਾ ਵੱਡਾ ਪੇਟ ਹੈ ਛੇ ਇੰਚ, ਨਾਰਮਲ ਪੇਟ ਹੈ ਸਾਢੇ ਛੇ ਇੰਚ, ਤੇ ਜੇ ਮੰਨ ਕੇ ਚੱਲੋ ਵੀ ਤੁਸੀਂ ਬਿਲਕੁਲ ਸਲਿਮ ਹੋ ਤਾਂ ਤੁਸੀਂ ਸੱਤ ਇੰਚ ਦੇ ਉੱਪਰ ਪਲੇਟ ਆ ਜਿਹੜੇ ਉਹ ਪਾ ਸਕਦੇ ਹੋ, ਠੀਕ ਹੈ ਜੀ। ਇੱਥੋਂ ਤੱਕ ਜਿਹੜੀ ਹੈਗੀ ਹੈ ਤੁਹਾਨੂੰ ਗੱਲ ਸਮਝ ਲੱਗ ਗਈ ਹੋਊਗੀ ਕਿ ਆਪਾਂ ਕਿਵੇਂ ਕਮਰ ਦਾ ਨਾਪ ਨਾਪਣਾ ਤੇ ਕਿਵੇਂ ਤੁਸੀਂ ਪਲੇਟ ਦਾ ਨਾਪ ਨਾਪਣਾ ਹੈ, ਕਿਵੇਂ ਤੁਸੀਂ ਟ੍ਰਾਇੰਗਲ ਬਣਾਉਣੀ ਹੈਗੀ ਆ। ਇਹ ਸਾਰੀਆਂ ਗੱਲਾਂ ਤੁਸੀਂ ਜਿਹੜਾ ਹੈਗਾ ਬਹੁਤ ਧਿਆਨ ਦੇ ਨਾਲ ਸਮਝਣੀਆਂ ਹੈਗੀਆਂ।
ਸੋ ਜੇ ਹਜੇ ਵੀ ਕੋਈ ਡਾਊਟ ਹੈਗਾ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਤੇ ਮੈਂ ਤੁਹਾਡੇ ਜਿਹੜੇ ਹੈਗੇ ਡਾਊਟ ਕਲੀਅਰ ਕਰੂੰਗੀ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। Thank you so much. ਜੇ ਚੰਗੀ ਲੱਗੀ ਵੀਡੀਓ, ਪਲੀਜ਼ ਇੱਕ ਲਾਈਕ ਕਰ ਦਿਓ ਜੀ ਤੇ ਮਿਲਦੇ ਹਾਂ ਆਪਾਂ ਦੂਸਰੇ ਪਾਰਟ ਦੇ ਵਿੱਚ।